ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੀ ਵੀਡੀਓ ਦੇ ਵਿੱਚ 15 ਤੋਂ 20 ਸੰਦ ਸੇਲ ਵਾਸਤੇ ਹੈ ਜੀ। ਪਹਿਲਾਂ ਗੱਲ ਕਰਦੇ ਹਾਂ, 735 ਟਰੈਕਟਰ ਆ, 95 ਮਾਡਲ, ਪੰਜਾਬ ਨੰਬਰ, ਏਰੀਆ ਕੋਟਕਪੂਰਾ, ਰੇਟ 1,40,000 ਰੁਪਿਆ। ਫੋਨ ਨੰਬਰ ਆ ਜੀ 81460 54259, 81460 54259 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਹੈ ਜੀ। ਟਰੈਕਟਰ ਚੈੱਕ ਕਰਕੇ ਖਰੀਦੋ। ਅੱਗੇ ਜੀ ਤੁੜੀ ਰੀਪਰ ਵਿਕਾਊ ਹੈ ਜੀ, ਤੂੜੀ ਵਾਲੀ ਮਸ਼ੀਨ ਆ, 16 ਮਾਡਲ, ਰੇਟ ਆ ਜੀ 1,50,000 ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਫੋਨ ਨੰਬਰ ਆ ਜੀ 98146 69190, 98146 69190। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੂੜੀ ਵਾਲੇ ਰੀਪਰ ਬਾਰੇ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਮੌਕੇ ਤੇ ਲੈਸ ਹੋ ਜਾਊਗਾ। ਸਾਫ਼ ਕੰਡੀਸ਼ਨ ਦੇ ਵਿੱਚ KSA company ਦਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, 16 ਮਾਡਲ ਆ, 1.5 ਲੱਖ ਰੁਪਈਆ ਇਹਦੀ ਡਿਮਾਂਡ ਵੀਰਾਂ ਨੇ ਰੱਖੀ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। ਅੱਗੇ ਗੱਲ ਕਰਦੇ ਆ ਜੀ, ਸੋਨਾਲੀਕਾ 750 ਟਰੈਕਟਰ ਆ, ਪੂਰਾ ਸੋਹਣਾ original, double distributor, double clutch, 6 ਝਿਰੀ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਜੀ, 5 ਮਾਡਲ ਆ, ਰੇਟ ਆ 2,55,000 ਰੁਪਈਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ। 9417148607, 9417148607 ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਟਰੈਕਟਰ ਤੁਸੀਂ 2 ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਟਰੈਕਟਰ ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਰਾ ਜੈਨੂਅਨ ਪਿਆ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ। ਸਾਰਾ ਟਰੈਕਟਰ ਜੈਨੂਅਨ ਆ ਭਰਾਵੋ। ਪੰਜਾਬ ਨੰਬਰ ਆ ਜੀ, 2005 ਮਾਡਲ ਆ, 4 ਸਿਲੰਡਰ ਦੇ ਵਿੱਚ ਇਹ ਟਰੈਕਟਰ ਆ, 750 DI। Condition ਤੁਸੀਂ ਦੇਖ ਸਕਦੇ ਹੋ, ਬੰਪਰ, ਛਤਰੀ, ਡੰਡਾ, ਫੱਟੀ, ਸਾਰਾ ਸਮਾਨ ਟਰੈਕਟਰ ਦੇ ਨਾਲ ਹੀ ਮਿਲੂਗਾ ਜੀ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦਾ ਡੈਕ ਵੱਡੀ ਪਲੇਟ ਵਾਲਾ, 10 ਇੰਚੀ ਸਪੀਕਰ ਵਿਕਾਊ ਆ, ਏਰੀਆ ਭਿੱਖੀ ਮਾਨਸਾ, ਰੇਟ 4500 ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ 19-21 ਮਾਣ ਤਾਣ ਹੋ ਜੂਗਾ। 9915683003, 9915683003, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਸਪੀਕਰ ਤੇ ਡੈਕ ਵੀਰ ਤੋਂ ਖਰੀਦ ਸਕਦੇ ਹੋ ਜੀ। ਵੱਡੀ ਪਲੇਟ ਵਾਲਾ ਡੈਕ ਲੱਗਿਆ ਹੋਇਆ ਹੈਗਾ, ਵੱਡੀ ਪਲੇਟ ਹੈ ਜੀ। ਅੱਗੇ ਜੀ, ਜੇ ਕਿਸੇ ਵੀਰ ਭਰਾ ਕੋਲੇ 11 ਹਲ ਹੋਣ, ਵੇਚਣੇ ਹੋਣ, ਤਾਂ ਤੁਸੀਂ ਇਸ ਨੰਬਰ ਤੇ ਵੀਰਾਂ ਨੂੰ ਦੱਸ ਸਕਦੇ ਹੋ। ਵੀਰਾਂ ਨੇ ਹਲ ਲੈਣੇ ਆ, 11 ਹਲ ਹੋਣ ਤਾਂ ਵੀਰਾਂ ਨੂੰ ਜ਼ਰੂਰ ਦੱਸਿਓ ਜੀ। 9779202140 ਤੇ ਫੋਨ ਕਰਕੇ ਤੁਸੀਂ ਵੀਰਾਂ ਨੂੰ ਹਲਾਂ ਬਾਰੇ ਜਾਣਕਾਰੀ ਦੇ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, 16 ਫੁੱਟੀ ਟਰਾਲੀ, 7 ਫੁੱਟ ਇਹਦੀ ਚੌੜਾਈ ਹੈ ਜੀ। ਜਾਲੀ ਵਾਲਾ ਬੈੱਡ ਸਾਰਾ ਲੱਗਿਆ ਹੋਇਆ ਜੀ ਉੱਤੇ।
ਫੋਨ ਨੰਬਰ ਆ 8360902943, 8360902943। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਏਰੀਆ ਵੀਰਾਂ ਨੇ ਦੱਸਿਆ ਨਹੀਂ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਏਰੀਆ ਜ਼ਰੂਰ ਦੱਸਿਆ ਕਰੋ ਜੀ, ਤਾਂ ਜੋ ਵੀਰਾਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਕੋਈ ਦਿੱਕਤ ਨਾ ਆ ਸਕੇ। ਸਾਰੇ ਵੀਰਾਂ ਨੂੰ ਬੇਨਤੀ ਆ, ਸਾਰੀ ਜਾਣਕਾਰੀ ਸਾਨੂੰ ਲਿਖ ਕੇ ਭੇਜਿਆ ਕਰੋ ਭਰਾਵੋ। ਅੱਗੇ ਗੱਲ ਕਰਦੇ ਆ ਜੀ, ਵੀਰਾਂ ਦਾ ਲੋਹੇ ਦਾ ਸੁਹਾਗਾ ਵਿਕਾਊ ਹੈ ਜੀ। ਲੋਹੇ ਦਾ ਸੁਹਾਗਾ, ਰੇਟ 10,000 ਰੁਪਿਆ, ਏਰੀਆ ਮਹਿਲ ਕਲਾਂ। ਫੋਨ ਨੰਬਰ ਹੈ ਜੀ 9056524559, 9056524559। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਲੋਹੇ ਦਾ ਸੁਹਾਗਾ ਖਰੀਦ ਸਕਦੇ ਹੋ ਜੀ। ਰੇਟ 10,000 ਰੁਪਿਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। ਅੱਗੇ ਗੱਲ ਕਰਦੇ ਹਾਂ ਜੀ, ਆਲਟੋ ਕਾਰ ਵਿਕਾਊ ਆ ਜੀ, LXI model ਦੇ ਵਿੱਚ, CNG kit ਲੱਗੀ ਹੋਈ ਹੈ ਜੀ, ਪੰਜਾਬ ਨੰਬਰ ਗੱਡੀ, ਰੇਟ 1,35,000 ਰੁਪਿਆ ਡਿਮਾਂਡ ਹੈ ਜੀ। ਮੌਕੇ ਤੇ ਮਾਣ ਤਾਣ ਹੋ ਜੂਗਾ, ਸਾਫ਼ ਕੰਡੀਸ਼ਨ ਦੇ ਵਿੱਚ ਆ। 99680 84841, 99680 84841। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ LXI model ਦੇ ਵਿੱਚ, ਫਰੀਦਕੋਟ ਦਾ ਨੰਬਰ ਆ ਜੀ, ਗੱਡੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, 16 ਬਾਏ 7 ਦੀ ਟਰਾਲੀ ਆ, ਬੈੱਡ ਲੱਗਿਆ ਹੋਇਆ ਜੀ, 10 ਨਟੀ ਇਹਦੀ ਹੱਬ ਆ, ਜਾਲੀ ਵਾਲਾ ਜਾਲੀ ਲੱਗੀ ਹੋਈ ਆ, ਏਰੀਆ ਅੰਮ੍ਰਿਤਸਰ ਸਾਹਿਬ, ਰੇਟ ਆ 3,15,000 ਰੁਪਿਆ। ਫੋਨ ਨੰਬਰ ਆ ਜੀ 98782 99783, 98782 99783। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ 16 ਫੁੱਟੀ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ ਭਰਾਵੋ। ਰੇਟ ਦੇਖ ਕੇ ਨਾ ਭੱਜਿਆ ਕਰੋ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ, ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਅੱਗੇ ਜੀ ਫਾਰਮ ਟਰੈਕ ਚੈਂਪੀਅਨ 35 ਵਾਲਾ ਟਰੈਕਟਰ ਆ ਜੀ, ਸਾਰਾ ਟਰੈਕਟਰ ਜੈਨੂਅਨ ਘਰੇ ਰੱਖਿਆ ਹੋਇਆ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਬਹੁਤ ਵਧੀਆ ਪਿਆ, ਇੰਜਨ ਗੇਅਰ ਦਾ ਵਾਹ ਕੇ ਦੇਖ ਸਕਦੇ ਹੋ। ਰੇਟ 1,95,000 ਰੁਪਿਆ, ਏਰੀਆ ਡੱਬਵਾਲੀ। ਫੋਨ ਨੰਬਰ ਆ 70565 64884, 70565 64884। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਜ਼ਮੀਨ, ਪਸ਼ੂ, ਪਲਾਟ, ਮੋਟਰ ਕਨੈਕਸ਼ਨ ਆਦਿ ਦੀ ਐਡ ਲਵਾ ਸਕਦੇ ਹੋ ਜੀ। ਵੀਡੀਓ ਫੋਟੋਆਂ ਤੇ ਸਾਰੀ ਜਾਣਕਾਰੀ ਨਾਲ ਭੇਜ ਦਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਜਾਵੇ। ਅੱਗੇ ਗੱਲ ਕਰਦੇ ਹਾਂ ਜੀ, ਇੱਕੋ ਘਰੇ ਇੱਕੋ ਵੀਰ ਕੋਲੇ ਦੋ ਮੱਝਾਂ ਵਿਕਾਊ ਆ। ਇੱਕੋ ਵੀਰ ਕੋਲੇ ਭਰਾਵੋ ਦੋ ਮੱਝਾਂ ਵਿਕਾਊ ਆ ਜੀ। ਇੱਕ ਝੋਟੀ ਆ ਭਰਾਵੋ, ਦੂਜੇ ਤੀਜੇ ਸੂਏ, 7 ਮਹੀਨੇ ਦੀ ਗੱਭਣ ਆ ਜੀ। 7 ਮਹੀਨੇ ਦੀ ਸੂਈ ਆ, 5 ਮਹੀਨੇ ਦੀ ਗੱਭਣ ਆ।
ਹੈਂ?
ਰੇਟ ਆ ਜੀ 85,000 ਰੁਪਿਆ।
ਕੱਟੀ ਨੂੰ ਵੀ
ਝੋਟੀ ਦੇਖ ਸਕਦੇ ਹੋ ਜੀ, ਇਹਦੇ ਮਗਰ ਕੱਟੀ ਆ ਭਰਾਵੋ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ।
ਚੱਲ ਪੁੱਤ।
ਮਗਰ ਕੱਟੀ ਆ ਭਰਾਵੋ।
ਕੱਟੀ ਦੀ ਵੀ ਨਾਲ ਬਣਾਉਣੀ ਸੀ।
7 ਮਹੀਨੇ ਦੀ ਸੂਈ ਆ, 5 ਮਹੀਨੇ ਦੀ ਇਹ ਗੱਭਣ ਆ ਜੀ। ਆ ਕੱਟੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬੈਠੀ।
ਹੈਂ।
ਅੱਗੇ ਜੀ ਆ ਦੂਜੀ ਮੱਝ ਆ ਵੀਰਾਂ ਦੀ, ਦੇਖ ਸਕਦੇ ਹੋ ਤੁਸੀਂ। ਇਹ 2 ਮਹੀਨੇ ਦੀ ਸੂਈ ਆ, ਮਗਰ ਇਹਦੇ ਕੱਟਾ ਭਰਾਵੋ। ਰੇਟ ਆ 80,000 ਰੁਪਿਆ। ਆ ਰੇਟ ਦੋਵੇਂ ਮੱਝਾਂ ਦਾ ਮੌਕੇ ਤੇ ਮਾਣ ਤਾਣ ਵੀਰ ਕਹਿੰਦੇ ਪੂਰਾ ਕੀਤਾ ਜਾਊਗਾ। ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਫੋਨ ਨੰਬਰ ਆ ਜੀ 62846 41140, 62846 41140। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਜੀ ਦੇਸੀ ਮੁਰਗੇ ਮੁਰਗੀਆਂ ਵੀਰਾਂ ਦੇ ਵਿਕਾਊ ਆ। ਫੋਨ ਨੰਬਰ ਆ ਜੀ 8284012109, 8284012109 ਤੇ ਫੋਨ ਕਰਕੇ ਤੁਸੀਂ ਇਹ ਮੁਰਗੇ ਮੁਰਗੀਆਂ ਦੇਸੀ ਖਰੀਦ ਸਕਦੇ ਹੋ ਜੀ। ਰੇਟ ਫੋਨ ਤੇ, ਏਰੀਆ ਵੀਰਾਂ ਨੇ ਦੱਸਿਆ ਨਹੀਂ। ਜੇ ਕਿਸੇ ਵੀਰ ਭਰਾ ਨੇ ਖਰੀਦਣੇ ਹੋਣ ਤਾਂ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਭਰਾਵੋ ਸਾਰੇ ਗਰੁੱਪਾਂ ਦੇ ਵਿੱਚ, ਤਾਂ ਜੋ ਆਪਣੀ ਵੀਡੀਓ ਸਾਰੇ ਵੀਰਾਂ ਤੱਕ ਪਹੁੰਚ ਜਾਵੇ। ਧੰਨਵਾਦ ਜੀ।